ਉਧਰ ਭਾਰਤ ਦੇ ਪ੍ਰਧਾਨ ਮੰਤਰੀ Narendra Modi ਦੇ ਜਾਪਾਨ ਦੌਰੇ ਦਾ ਅੱਜ ਦੂਸਰਾ ਦਿਨ ਹੈ... ਅੱਜ ਸਵੇਰੇ ਮੋਦੀ ਜਾਪਾਨ ਦੇ ਧਾਰਮਿਕ ਨਗਰੀ ਕਿਊਟੋ ਵਿੱਚ ਪਹੁੰਚੇ... ਮੋਦੀ ਕਿਊਟੋ ਦੇ ਤੋਜੀ ਮੰਦਰ ਦੇ ਵਿੱਚ ਨਤਮਸਤਕ ਹੋਏ, ਜਿਸ ਦੌਰਾਨ ਉਹਨਾਂ ਦੇ ਨਾਲ ਜਾਪਾਨ ਦੇ ਪ੍ਰਧਾਨ ਮੰਤਰੀ ਸ਼ਿੰਜੋ ਆਬੇ ਵੀ ਮੌਜੂਦ ਸਨ... ਮੋਦੀ ਆਪਣੇ 5 ਦਿਨਾਂ ਦੌਰੇ ਤੇ ਜਾਪਾਨ ਦੇ ਵਿੱਚ ਗਏ ਹੋਏ ਨੇ ਅਤੇ 3 ਸਤੰਬਰ ਤੱਕ ਇਹ ਦੌਰਾ ਜਾਰੀ ਰਹੇਗਾ... 1 ਸਤੰਬਰ ਨੂੰ ਦੋਵੇਂ ਮੁਲਕਾਂ ਵਿਚਾਲੇ ਦੋਪੱਖੀ ਗੱਲਬਾਤ ਹੋਵੇਗੀ... ਯਾਤਰਾ ਦੌਰਾਨ ਮੋਦੀ ਜਾਪਾਨ ਨੂੰ ਭਾਰਤ ਦੇ ਵਿਕਾਸ ਵਿੱਚ ਵੱਡਾ ਸਹਿਯੋਗੀ ਬਣਾਉਣ ਤੇ ਜ਼ੋਰ ਦੇਣਗੇ... ਦਿੱਲੀ ਮੁੰਬਈ ਉਦਯੋਗਿਕ ਕਾਰੀਡੋਰ, ਬੁਲੇਟ ਟ੍ਰੇਨ, ਐਨਐਫਬੀਐਸ ਜਹਾਜ਼ ਖਰੀਦਣ ਅਤੇ ਸਿਵਲ ਨਿਊਕਲੀਅਰ ਟੈਕਨੋਲੋਜੀ ਦੇ ਵਿੱਚ ਜਾਪਾਨ ਦੀ ਹਿੱਸੇਦਾਰੀ ਨੂੰ ਵਧਾਉਣ ਦੀ ਗੱਲਬਾਤ ਕੀਤੀ ਜਾਵੇਗੀ... 85 ਮਿਲੀਅਨ ਡਾਲਰ ਦੇ ਵਪਾਰਕ ਸਮਝੌਤੇ ਤੇ ਵੀ ਗੱਲਬਾਤ ਸੰਭਵ ਹੈ... Narendra Modi ਦਾ 7 ਸਾਲਾਂ ਦੇ ਵਿੱਚ ਤੀਸਰਾ ਜਾਪਾਨ ਦੌਰਾ ਹੈ... 2007 ਅਤੇ 2012 ਦੇ ਵਿੱਚ ਮੋਦੀ ਗੁਜਰਾਤ ਦੇ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਗੁਜਰਾਤ ਦੌਰੇ ਤੇ ਗਏ ਸਨ... ਉਹ ਸ਼ਿੰਜੋ ਆਬੇ ਦੇ ਨਾਲ ਚੰਗੇ ਦੋਸਤ ਨੇ ਅਤੇ ਇਹ ਤੀਸਰਾ ਦੌਰਾ। ਪ੍ਰਧਾਨ ਮੰਤਰੀ Narendra Modi ਦੇ ਜਾਪਾਨ ਦੌਰੇ ਦਾ ਦੂਸਰਾ ਦਿਨ। ਦੂਸਰੇ ਦਿਨ ਤੋਜੀ ਮੰਦਰ ਦੇ ਵਿੱਚ ਦੋਵੇਂ ਪ੍ਰਧਾਨ ਮੰਤਰੀ ਨਤਮਸਤਕ ਹੋਏ ਨੇ, ਪ੍ਰਧਾਨ ਮੰਤਰੀ Narendra Modi ਅਤੇ ਨਾਲ ਹੀ ਜਾਪਾਨ ਦੇ ਪ੍ਰਧਾਨ ਮੰਤਰੀ ਸ਼ਿੰਜੋ ਆਬੇ, ਜੋ ਕਿ ਉਹਨਾਂ ਨਾਲ ਮੌਜੂਦ ਰਹੇ ਅਤੇ ਜਾਪਾਨ ਦੇ ਤੋਜੀ ਮੰਦਰ ਦੇ ਵਿੱਚ ਨਤਮਸਤਕ ਹੋਏ ਨੇ... ਬੀਤੇ ਦਿਨ ਵੀ ਅਹਿਮ ਫੈਸਲਾ ਲਿਆ ਗਿਆ... ਜਾਪਾਨ ਅਤੇ ਭਾਰਤ ਵਿਚਾਲੇ ਅਹਿਮ ਸਮਝੌਤਾ ਹੋਇਆ, ਜਿਸ ਦੇ ਚਲਦਿਆਂ ਕਿਊਟੋ ਦੀ ਤਰਜ਼ ਦੇ ਉੱਤੇ ਵਾਰਾਣਸੀ ਨੂੰ ਵਿਕਸਿਤ ਕੀਤਾ ਜਾਵੇਗਾ... ਇਹ ਸਮਝੌਤਾ ਜਾਪਾਨ ਦੇ ਨਾਲ ਬੀਤੇ ਦਿਨ ਭਾਰਤੀ ਪ੍ਰਧਾਨ ਮੰਤਰੀ ਨੇ ਕੀਤਾ ਹੈ।